ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਵੀ ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ ਬਾਡਰ ਤੇ, ਜ਼ਿਲ੍ਹਾ ਸ਼੍ਰੀ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਨੂੰ ਪੱਟੀ। ਬਾਈ ਅਸ਼ਵਨੀ ਕੁਮਾਰ ਜੀ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ ਤੇ ਇੱਕ ਮੱਝ ਹੀ ਲੈ ਕੇ ਆਇਆ ਚੰਗੀ ਟੌਪ ਦੀ। ਠੀਕ ਹੈ ਜੀ, ਵਧੇਰੇ ਜਾਣਕਾਰੀ ਲੈ ਕੇ ਦਿੰਨੇ, ਐਂਡ ਤੱਕ ਜਰੂਰ ਜੁੜੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਤੇ ਆਓ ਲਈਏ ਜਾਣਕਾਰੀ, ਕਰੀਏ ਗੱਲਬਾਤ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਚੜ੍ਹਦੀ ਕਲਾ, ਹੋਰ ਸੁਣਾਓ?
ਜੈ ਜੈ ਜੈਕਾਰ।
ਵਧੀਆ ਜੀ। ਅੱਜ ਇੱਕੋ ਹੀ ਆ?
ਆ ਇੱਕੋ ਹੀ ਹੈ।
ਠੀਕ ਹੈ ਜੀ, ਐਡਰੈਸ ਨੋਟ ਕਰੀਏ।
ਪਿੰਡ ਆਪਣਾ ਖੇਮਕਰਨ ਜੀ ਤੇ ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂ, ਹਾਂ, ਮੋਬਾਈਲ ਨੰਬਰ?
ਤੇ 8196 90 21।
ਹਾਂ ਹਾਂ ਠੀਕ ਆ।
ਹਾਂਜੀ।
ਤੇ ਕੀ ਡਿਟੇਲ, ਕਿੰਨਵਾਂ ਸੂਆ, ਕੀ ਗੱਲਬਾਤ?
ਇਹ ਭਾਜੀ ਤੀਜੇ ਸੂਏ ਜੀ ਮੈਂ ਤੇ ਮੈਂ ਮਗਰਲੇ ਥਣ ਦੀ ਤਿੱਲੜ ਜੀ।
ਹਾਂ, ਅੱਛਾ, ਮਗਰਲੇ ਥਾਂ ਦੀ।
ਠੀਕ ਆ ਜੀ।
ਠੀਕ ਆ।
ਬੱਚਾ ਇਹਦਾ ਜਿਹੜਾ ਠਾਂ ਠਾਂ ਹੋ ਗਿਆ ਹੈ, ਇਹ ਕਰਕੇ ਜੀ ਨਹੀਂ ਲਾਉਣ ਡਈ।
ਅੱਛਾ, ਠੰਡ ਨੇ। ਅੱਛਾ।
ਦੁੱਧ 9 ਕਿੱਲੋ ਆ ਬਾਬਾ ਜੀ।
ਅੱਛਾ, ਮਿਲਦੀ?
ਹਾਂਜੀ, ਮਿਲਦੀ ਦੋਵੇਂ ਟਾਈਮ ਟੀਕੇ ਤੇ।
ਅੱਛਾ।
ਸ਼ਾਮਾਂ ਨੂੰ ਦੁੱਧ ਦਿੰਦੀ ਜੇ ਥੋੜਾ ਜਿਹਾ ਘੱਟ ਤੇ ਸਵੇਰੇ ਵੱਧ ਦਿੰਦੀ ਹੈ।
ਅੱਛਾ, ਸਵੇਰੇ ਵੱਧ ਦਿੰਦੀ।
ਮਤਲਬ ਸਵੇਰੇ ਜੇ ਸ਼ਾਮਾਂ ਨੂੰ 4 ਦਿੰਦੀ ਤੇ ਸਵੇਰੇ 5 ਦੇ ਦਿੰਦੀ ਹੈ।
ਅੱਛਾ, 9 ਮਿਣਵਾ, ਸੱਚ ਆ, ਸਹੀ ਗੱਲ ਆ, ਸਹੀ।
ਦੁੱਧ ਪੱਕਾ 9 ਕਿੱਲੋ ਮਿਣਵਾ। ਹਾਂਜੀ,
ਤੇ ਤੋਰਾ ਤਾਰਾ ਕਰਾਈਏ ਚੈੱਕ?
ਬਾਬਾ ਜੀ ਜਿੱਦਾਂ ਮਰਜ਼ੀ ਕਰੋ।
ਹਾਂ, ਥਣ ਬੜਾ ਸੋਹਣਾ, ਨਾੜਾਂ ਨੂੜਾਂ ਬੜੀਆਂ ਚਮਕਦੀਆਂ, ਵਜਨ ਹੀ ਬੜਾ, ਲੋਡ ਬੜਾ ਹਨਾ।
ਬਾਬਾ ਜੀ ਵਜਨ ਵੱਟਾ ਵੇਖੋ ਮੈਂ ਦਾ। ਹਾਂ, ਚਾਹੀ ਨਾ ਹੁਣ
ਤੇ ਉਹ ਵੀ ਨੀਲੀ ਰਾਵੀ ਥੋੜਾ ਪੱਖ ਰੱਖਦੀ ਹਨਾ। ਲਓ ਜੀ, ਨੀਲੀ ਰਾਵੀ ਸੱਜਣੋਂ ਪੱਖ ਰੱਖਦੀ ਆ ਤੇ ਕੱਦ ਕਾਠ ਡਾਕਟਰ ਦੇ ਮੋਢੇ ਤੇ ਹੀ ਆਉਂਦੀ, ਗਿਣ ਲਓ, ਦੇਖ ਸਕਦੇ ਜੀ।
ਵੱਡੀ ਮੈਂ ਕਿਹੜੀ ਨਿੱਕੀ ਹੈਂ।
ਹਾਂ, ਪੂਰੀ ਵੱਡੀ।
ਹਾਂ
ਵਾਹ ਜੀ ਵਾਹ। ਲਓ ਜੀ, ਲੰਮੇ ਹੀ ਲੈ ਜਾਓ ਡਾਕਟਰ ਸਾਹਿਬ ਪਰਲੇ ਬੰਨੇ। ਮਗਰਲੇ ਥਾਂ ਦੀ ਤਿਲ ਜੇ, ਵਜਨ ਵੱਡਾ ਜੇ। ਵਾਹ ਜੀ ਵਾਹ, ਵਜਨ ਵੱਲੋਂ ਨਹੀਂ ਕੋਈ ਕਸਰ। ਠੀਕ ਹੈ ਜੀ, ਮੋਢੇ ਤੇ ਆਉਂਦੀ ਜੇ, ਮੋਢੇ ਤੇ ਐਡਾ ਵਜਨ ਲੱਗਾ ਕਰਮ ਵਾਲੀ ਨੂੰ। ਤੇ ਇਹਦਾ ਮੁੱਲ ਕੀ ਰਹਿ ਗਿਆ ਜੀ?
ਬਾਬਾ ਜੀ 55,000 ਦੀ ਮੈਂ ਹਾਂ ਨਾ ਹੋ ਜਾਏਗੀ।
ਠੀਕ ਆ, 55,000 ਦੀ।
ਹਾਂਜੀ, ਆਪਾਂ ਐਵੇਂ ਗਲਤ ਪੈਸੇ ਨਹੀਂ ਮੰਗਦੇ।
ਅੱਛਾ, ਚੱਲ ਸਾਡੇ ਵੱਲੋਂ 1000 ਛੋਟ ਕਰ ਦਿਓ।
ਹਾਂਜੀ, ਕਰ ਦਾਂਗੇ ਬਾਬਾ ਜੀ। ਉਤਰਾ 52 53,000 ਦੀ ਉਤਰਾ ਹੀ ਹੈਗੀ ਆ, ਇਹਦੇ 'ਚ ਕੀ ਆ
ਹਾਂ ਹੈਗੀ ਆ, ਜਿੱਡਾ ਵਜਨ ਲੱਗਾ। ਲਓ ਜੀ, 9 ਕਿੱਲੋ ਦੁੱਧ ਜੇ ਤੇ 54,000 ਦੀ ਜਿਹੜੀ ਤੁਹਾਨੂੰ ਮਿਲ ਜੂਗੀ।
ਹੈਂ?
ਨਰਖ ਪਰਖ ਤਸੱਲੀ ਕਰਕੇ ਲੈ ਜਿਓ, ਪਿੰਡ ਖੇਮਕਰਨ। ਬਾਕੀ ਤਿੰਨ ਥਾਂ ਆ, ਠੀਕ ਆ, ਚੌਥਾ ਥਾਂ ਤੇਲ ਆ ਤੇ ਸੋਹਣੀ ਆ ਮੈਂ, ਫਾਬਰ ਅਪ ਪੂਰੀ ਆ। ਪਿੱਛੇ ਨੂੰ ਹਵਾਨਾ ਹੁਨਾ ਚੰਗਾ ਬਣਾਉਂਦੀ, ਵੇਖ ਸਕਦੇ ਜੀ। ਠੀਕ ਆ ਜੀ, ਬਾਹਰ ਨੂੰ ਨਿਕਲਦੀ ਜੀ।
ਹੋ ਸਕਦਾ ਬਾਬਾ ਜੀ 55 ਦੀ 2 ਨੰਬਰ 'ਚ ਵੇਚ ਜਾਵੇ, ਇਹ ਕਿਹੜੀ ਛੋਟੀ ਆ।
ਹਾਂ ਵੇਖਦੇ ਜਿੱਡਾ ਵਜਨ ਲੱਗਾ। ਤੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।